ਦੋ ਦੋ ਮੋਰੇ ਆ ਗਈ।
ਚਾਰ। ਕਾਰ।
ਕਾਰ ਨੇ ਕੀਤੀ।
ਡੀਡੀ।
ਮੋਰੇ ਆ ਗਿਆ।
ਡੀਸੀ।
ਡੀਸੀ ਨੇ ਮਾਰੀ।
ਬ੍ਰੇਕ।
ਮੋਰੇ ਆ ਗਈ।
ਡੇਗ।
ਡੇਗ ਨੂੰ ਲੱਗੇ।
ਦੁਕਾਨ ਨੂੰ।
ਪੈਸੇ ਪਾ ਦੋ।
ਸਾਨੂੰ। ਚਲੋ ਜੀ।
ਇੱਕ ਤੋਂ ਅੱਗੇ।
ਦਾਣੇ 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 ਪਾ ਦੋ ਸਾਨੂੰ। ਆ ਕੇ ਦਾਣੇ ਚੱਲਦੇ ਹੀ ਹੋਣਗੇ।
ਨਹੀਂ, ਹੁਣ ਪੈਸੇ।
ਹੁਣ ਪੈਸੇ ਬਸ ਬਦਲ ਗਿਆ।
ਦੇ ਦਿਓ।
ਮੈਂ
ਨੀ ਤਾਰਿਆ ਵੇ ਤੇਰੀ ਲੋ, ਲੋ ਤਾਰਿਆ ਵੇ ਤੇਰੀ ਲੋ। ਚੰਦ ਪਕਾਵੇ ਰੋਟੀਆਂ, ਤਾਰਿਆ ਕਰੇ ਅਰਸ਼ੋ, ਨੀ ਹੋ ਤਾਰਾ ਕਰੇ ਅਰਸ਼ੋ।
ਆ ਜਾਓ, ਟਿੱਕੀਆਂ ਨਿਊਡਲ ਖਾ ਲਓ, ਆ ਜਾਓ।
ਤਾਰਿਆ ਵੇ ਤੇਰੀ ਲੋ, ਤਾਰਿਆ ਵੇ ਤੇਰੀ ਲੋ। ਚੰਦ ਪਕਾਵੇ ਰੋਟੀਆਂ,
ਤਾਰਿਆ ਵੇ ਤੇਰੀ ਲੋ, ਤਾਰਾ ਕਰੇ ਹੁਣ ਲੋ, ਚੰਦ ਪਕਾਇਆ ਤਾਰਿਆ ਵੇ ਤੇਰੀ ਲੋ, ਤਾਰਿਆ ਵੀ ਰਹਿ ਗਈਆਂ ਦੋ।
ਹਾਂ ਭੈਣ, ਪੁੱਛ ਟਿੱਕੀਆਂ ਗਲਾ ਭੈਣ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਸਥਾ ਦੇ ਵਿੱਚ ਗੁਰ ਆਸਰਾ ਸੇਵਾ ਘਰ ਦੇ ਵਿੱਚ ਅੱਜ ਅੱਠ ਸਾਲ ਅੱਠਵੀਂ ਲੋਹੜੀ ਜਿਹੜੀ ਉਹ ਮਨਾਈ ਜਾ ਰਹੀ ਹੈ। ਵੈਸੇ ਸੰਸਥਾ ਨੂੰ ਗਿਆਰਾਂ ਸਾਲ ਪੂਰੇ ਹੋਣ ਜਾ ਰਹੇ ਆ ਛੱਬੀ ਜਨਵਰੀ ਨੂੰ, ਜੋ ਸਾਲਾਨਾ ਪ੍ਰੋਗਰਾਮ ਉਸ ਦਿਨ ਕੀਤਾ ਜਾ ਰਿਹਾ ਹੈ। ਤੇ ਅੱਜ ਸਾਡਾ ਪੂਰਾ ਪਰਿਵਾਰ ਬਹੁਤ ਲੋਹੜੀ ਮਨਾ ਰਿਹਾ ਤੇ ਨਾਲ ਮੇਰੇ ਨਾਲ ਮੇਰਾ ਵੀਰ ਗੁਰਿੰਦਰ ਸਿੰਘ ਮੈਲਬੌਰਨ ਜੋ ਸੁਸਾਇਟੀ ਦੇ ਸਰਪ੍ਰਸਤ, ਮੇਰੇ ਨਾਲ ਵੱਡਾ ਵੀਰ ਪਰਸ਼ੋਤਮ ਸਿੰਘ ਬਾਘਾ ਜੋ ਕੈਸ਼ੀਅਰ ਦੀ ਸੇਵਾ ਨਿਭਾ ਰਹੇ ਆ, ਨਾਲ ਮੇਰੇ ਨਾਲ ਮੇਰਾ ਬ੍ਰਦਰ ਸਿਮਰਨਜੀਤ ਸਿੰਘ ਗੁਰਾਇਆ ਪੂਨੇ ਤੋਂ। ਤੇ ਆਪਾਂ ਸੰਸਥਾ ਦੇ ਵਿੱਚ ਸਾਰੇ ਪਰਿਵਾਰ ਨੇ ਬੜੀ ਖੁਸ਼ੀ-ਖੁਸ਼ੀ ਲੋਹੜੀ ਮਨਾਈ ਆ। ਇੱਕ ਪਰਿਵਾਰ ਇੱਕ, ਕਿਉਂਕਿ ਹਰੇਕ ਸਾਲ ਅਸੀਂ ਇੱਕ ਪਰਿਵਾਰ ਦੇ ਵਿੱਚ ਬੈਠ ਕੇ ਆਪ ਰਲ ਮਿਲ ਕੇ ਇੱਥੇ ਖੁਸ਼ੀ ਇਹ ਸਾਂਝੀ ਕਰੀਦੀ ਆ, ਕੋਸ਼ਿਸ਼ ਕਰੀਦੀ ਆ ਹਰੇਕ ਤਿਉਹਾਰ ਜਿਹੜਾ ਉਹ ਅਸੀਂ ਇਹਨਾਂ ਲਵਾਰਸਾਂ ਦੇ ਨਾਲ, ਲਵਾਰਸ ਤਾਂ ਚਲੋ ਜਦੋਂ ਰੋਡਾਂ 'ਤੇ ਸੀ ਉਦੋਂ ਲਵਾਰਸ ਸੀ, ਪਰ ਹੁਣ ਲਵਾਰਸ ਨਹੀਂ ਹੈਗੇ, ਹੁਣ ਇੱਕ ਇਹਨਾਂ ਨੂੰ ਪਰਿਵਾਰ ਮਿਲ ਚੁੱਕਾ ਆ। ਅਸੀਂ ਆਪਣੇ ਪਰਿਵਾਰ 'ਚ ਬੈਠ ਕੇ ਇੱਕ ਰਲ ਮਿਲ ਕੇ ਇੱਕ ਤਿਉਹਾਰ ਜਿਹੜਾ ਹਰੇਕ ਮਨਾਉਣ ਦੀ ਕੋਸ਼ਿਸ਼ ਕਰੀਦੀ ਆ, ਮਨਾਈ ਦੇ ਵੀ ਆ। ਤੇ ਬਾਕੀ ਹੁਣ ਅਪੀਲ ਇਹੀ ਕਰਨ ਜਾ ਰਹੇ ਹਾਂ ਵੀ ਛੱਬੀ ਜਨਵਰੀ ਨੂੰ ਤੇ ਤੁਸੀਂ ਸਾਰੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਆਨਲਾਈਨ ਦੇਖ ਸਕਦੇ ਪ੍ਰੋਗਰਾਮ, ਤੇ ਜਿੱਥੇ ਇਲਾਕੇ ਦੀਆਂ ਸਮੂਹ ਸੰਗਤਾਂ ਨੂੰ ਬੇਨਤੀ ਆ ਜ਼ਰੂਰ ਛੱਬੀ ਜਨਵਰੀ ਨੂੰ ਬਾਬਾ ਦੀਪ ਸਿੰਘ ਸੇਵਾ ਦਲ ਆਸ਼ਰਮ ਸੇਵਾ ਘਰ ਦੇ ਵਿੱਚ ਜਿਹੜਾ ਉਹ ਸਾਲਾਨਾ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ, ਜਿਹਦੇ ਵਿੱਚ ਪੰਥ ਦੀਆਂ ਮਹਾਨ ਪੰਥ ਦੇ ਕੀਰਤਨੀ ਜਥੇ, ਢਾਡੀ ਜਥੇ ਜਿਹੜੇ ਸੰਗਤਾਂ ਨੂੰ ਨਿਹਾਲ ਕਰਨਗੇ। ਬਾਕੀ ਮੇਰੇ ਨਾਲ ਮੇਰਾ ਵੀਰ ਗੁਰਿੰਦਰ ਸਿੰਘ ਮੈਲਬੌਰਨ, ਜਿਹਦੀ ਅੱਜ ਪਹਿਲੀ ਲੋਹੜੀ ਜਿਹੜੀ ਸੰਸਥਾ ਦੇ ਵਿੱਚ ਮਨਾਇਆ ਮਨਾਈ ਜਾ ਰਹੀ ਹੈ ਇਹ ਵੀਰ ਵੱਲੋਂ, ਕਿਉਂਕਿ ਜਦੋਂ ਸੰਸਥਾ ਜਦੋਂ ਸ਼ੁਰੂਆਤ ਕੀਤੀ ਗਈ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਇੱਕ ਧਾਰਮਿਕ ਪੱਖ ਦੇ ਨਾਲ ਇਹ ਸੰਸਥਾ ਦੀ ਸ਼ੁਰੂਆਤ ਹੋਈ ਸੀ ਤੇ ਧਾਰਮਿਕ ਖੇਤਰ ਦੇ ਵਿੱਚ ਕੀਰਤਨ ਦਰਬਾਰ ਕਰਾਉਣੇ, ਹੋਰ ਜਿਹੜੇ ਨੌਜਵਾਨਾਂ ਨੂੰ ਦਲਦਲ ਦੇ ਵਿੱਚ, ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣ ਦੇ ਲਈ ਇਹ ਸੁਸਾਇਟੀ ਦੀ ਗਠਨ ਹੋਇਆ ਸੀ। ਪਰ ਇਸ ਸੁਸਾਇਟੀ ਨੇ ਫਿਰ ਜਦੋਂ ਇਲਾਕੇ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਪਿੰਡ-ਪਿੰਡ ਜਾਣਾ ਸ਼ੁਰੂ ਕੀਤਾ, ਫਿਰ ਪਤਾ ਲੱਗਾ ਜੋ ਹਾਲਾਤ ਲੋਕਾਂ ਦੇ ਬਣੇ ਹੋਏ ਆ, ਕਈ ਲੋਕ ਇਹੋ ਜਿਹੇ ਆ ਜਿਹੜੇ ਰੋਟੀ ਤੋਂ ਵੀ ਬਹੁਤ ਦੁਖੀ ਸੀ, ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਸੀ ਹੁੰਦੀ। ਉਸ ਦਿਨ ਫਿਰ ਸ਼ੁਰੂਆਤ ਜਿਹੜਾ ਰਾਸ਼ਨ ਵੰਡ ਸਮਾਗਮ ਦੀ ਕੀਤੀ ਗਈ ਸੀ। ਫਿਰ ਉਸ ਤੋਂ ਬਾਅਦ ਜੁੜਦੇ ਗਏ ਭਰਾ, ਜਿਵੇਂ ਹਰਜੀਤ ਭਾਜੀ, ਦੀਪਕ ਨਾਰਵੇ, ਇੱਦਾਂ ਦੇ ਕਈ ਭਰਾ ਜਿਹੜੇ ਜੁੜਦੇ ਗਏ, ਜਿਨ੍ਹਾਂ ਨੇ ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਖੜ੍ਹੇ ਹੋਏ। ਸਭ ਤੋਂ ਪਹਿਲਾਂ ਜਦੋਂ ਸ਼ੁਰੂਆਤ ਹੋਈ ਸੀ, ਮੈਲਬੌਰਨ ਦੀ ਸੰਗਤ ਦਾ ਨਾਲ ਸਹਿਯੋਗ ਹੋਇਆ ਸੀ। ਮੈਲਬੌਰਨ ਦੀ ਸੰਗਤ ਦੇ ਨਾਲ ਵੀਰ ਗੁਰਿੰਦਰ ਸਿੰਘ ਦੱਸੂਗਾ, ਜਿਹੜੇ ਉੱਥੇ ਦੀਆਂ ਬਾਬਾ ਅਮਰੀਕ ਸਿੰਘ ਹੋਏ, ਹੋਰ ਜਿਹੜੇ ਵੀਰਾਂ ਨੇ ਇੱਕ ਇੱਕ ਮਤਲਬ ਸੰਸਥਾ ਦੇ ਨਾਲ ਥੰਮ ਬਣ ਕੇ ਖੜ੍ਹ ਗਏ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ, ਤਾਂ ਹੀ ਸੰਸਥਾ ਦਾ ਸੰਸਥਾ ਦਾ ਇਸ ਟਾਈਮ ਦੇਖੋ ਦੋ ਹਜ਼ਾਰ ਪੰਦਰਾਂ ਤੋਂ ਨਿਰੰਤਰ ਰਾਸ਼ਨ ਵੰਡ ਸਮਾਗਮ ਜਿਹੜਾ ਕੀਤਾ ਜਾ ਰਿਹਾ ਆ ਤੇ ਉਹ ਵੀ ਛੱਬੀ ਤਰੀਕ ਨੂੰ ਜਿਹੜਾ ਕੀਤਾ ਜਾ ਰਿਹਾ। ਦੇਖੋ ਕਿੰਨੇ ਸਾਲ ਹੋ ਚੁੱਕੇ ਆ, ਹਰੇਕ ਮਹੀਨੇ ਦਸ ਤਰੀਕ ਨੂੰ ਰਾਸ਼ਨ ਦੇਣਾ, ਉਹ ਵੀ ਚਾਰ ਸੌ ਪਰਿਵਾਰ ਨੂੰ, ਕਿੱਡੀ ਵੱਡੀ ਗੱਲ ਆ। ਇਹ ਸਭ ਕਿਹਦੀ ਬਦੌਲਤ ਹੈ? ਤੁਹਾਡੀ ਸਾਰਿਆਂ ਸੰਗਤਾਂ ਦੀ ਬਦੌਲਤ ਆ। ਤੁਸੀਂ ਸਾਡੇ ਨਾਲ ਖੜ੍ਹੇ ਆ, ਤੁਸੀਂ ਸੰਸਥਾ ਨੂੰ ਪਿਆਰ ਦਿੱਤਾ, ਤੁਸੀਂ ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਚਾਹੇ ਘਰਾਂ 'ਚ ਬਹਿ ਕੇ ਤੁਸੀਂ ਸ਼ੇਅਰ ਕੀਤੀਆਂ ਵੀਡੀਓ, ਪਿਆਰ ਦਿੱਤਾ, ਕੋਈ ਲਾਈਕ ਕੀਤਾ, ਕੋਈ ਕਮੈਂਟ ਮਾਰਿਆ, ਤਾਂ ਹੀ ਸੰਸਥਾ ਇੱਥੇ ਤੱਕਰ ਇਸ ਤਾਂ ਸੰਸਥਾ ਨੇ ਸਟੈਂਡ ਕੀਤਾ। ਤੇ ਮੇਰੇ ਨਾਲ ਮੇਰਾ ਵੀਰ ਗੁਰਵੀਰ ਸਿੰਘ ਚਟਾਲਾ ਐਡਵੋਕੇਟ, ਇਹ ਵੀ ਸੁਸਾਇਟੀ ਦੇ ਕਾਨੂੰਨੀ ਸਲਾਹਕਾਰ, ਉਹ ਵੀ ਪਹੁੰਚ ਚੁੱਕਿਆ। ਵੀਰ ਗੁਰਿੰਦਰ ਸਿੰਘ ਦੋ ਸ਼ਬਦ ਜ਼ਰੂਰ ਮੇਰਾ ਭਰਾ ਬੋਲੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਜਿਵੇਂ ਮਨਜੋਤ ਵੀਰ ਨੇ ਦੱਸਿਆ ਵੀ ਦੋ ਹਜ਼ਾਰ ਪੰਦਰਾਂ 'ਚ ਕਿੱਦਾਂ ਸ਼ੁਰੂਆਤ ਹੋਈ ਸੀ ਆਪਣੀ। ਸ਼ੁਰੂਆਤ ਤਾਂ ਧਾਰਮਿਕ ਪ੍ਰੋਗਰਾਮਾਂ ਤੋਂ ਹੀ ਹੋਈ ਸੀ, ਪਰ ਜਿਵੇਂ ਕਹਿ ਲਓ ਬਾਬਾ ਦੀਪ ਸਿੰਘ ਨੇ ਕਿੱਦਾਂ ਸੇਵਾ ਲੈਣੀ ਸੀਗੀ, ਉਵੇਂ ਸਾਨੂੰ ਇੱਕ ਪਹਿਲਾ ਵੀਰ ਮਿਲਿਆ ਮਿਲਿਆ ਜਿੱਥੋਂ ਸਾਡੀ ਸ਼ੁਰੂਆਤ ਹੋਈ ਆ। ਅਤੇ ਉਹਦੇ ਕਰਦੇ ਕਰਦੇ ਕਿਰਾਏ 'ਤੇ ਘਰ ਲਿਆ। ਉਹ ਤੋਂ ਬਾਅਦ ਭਾਜੀ ਪੁਰਸ਼ੋਤਮ ਭਾਜੀ ਮਿਲੇ ਆ। ਕਿਵੇਂ ਆਸ਼ਰਮ ਬਣਿਆ ਸਭ ਨੂੰ ਪਤਾ ਆ, ਸਟਾਰਟਿੰਗ ਕਿੱਦਾਂ ਹੋਈ ਆ। ਪਰ ਬਹੁਤ ਵੱਡਾ ਜਿਹੜਾ ਸਿਹਰਾ ਸਾਡੇ ਮਨਜੋਤ ਵੀਰ ਦੇ ਸਿਰ 'ਤੇ ਜਾਂਦਾ ਆ, ਜਿਹਨੇ ਵੀਰ ਨੇ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਕਿਵੇਂ ਆਪਣੇ ਪਰਿਵਾਰ ਨੂੰ ਦੇ ਨਾਲ ਕੰਪਰੋਮਾਈਜ਼ ਕਰਕੇ ਸਾਰੀਆਂ ਸੇਵਾਵਾਂ ਕੀਤੀਆਂ ਆ, ਬਹੁਤ ਵੱਡਾ ਯੋਗਦਾਨ ਆ। ਅਸੀਂ ਅਸੀਂ ਵੀਰ ਨਾਲ ਖੜ੍ਹੇ ਹਾਂ, ਸਾਨੂੰ ਬੜਾ ਮਾਣ ਹੁੰਦਾ। ਅਤੇ ਬਾਕੀ ਮੈਲਬੌਰਨ ਦੀ ਸੰਗਤ ਦਾ ਬੜਾ ਧੰਨਵਾਦ ਆ, ਆਸਟ੍ਰੇਲੀਆ ਦੀ ਸੰਗਤ ਦਾ ਬੜਾ ਧੰਨਵਾਦ, ਜਿਹਨੇ ਇੰਨਾ ਵਿਸ਼ਵਾਸ ਕਰਕੇ ਇੰਨੀਆਂ ਸੇਵਾਵਾਂ ਸਾਡੇ ਤੱਕ ਮਤਲਬ ਸਾਨੂੰ ਪਹੁੰਚਾਈਆਂ। ਜਦੋਂ ਵੀ ਉਹਨਾਂ ਨੂੰ ਅਪੀਲ ਕਰਦੇ ਆ, ਨਾਲ ਦੀ ਨਾਲ ਸਾਡੇ ਨਾਲ ਖੜ੍ਹ ਜਾਂਦੇ ਆ, ਉਹ ਨਾਲ ਦੀ ਨਾਲ ਸੇਵਾ 'ਚ ਹਿੱਸਾ ਪਾਉਂਦੇ ਨੇ। ਉਹਨਾਂ ਦਾ ਵੀ ਦਿਲੋਂ ਧੰਨਵਾਦ ਆ। ਬਾਕੀ ਮਨਜੋਤ ਸਿੰਘ ਨੇ ਜੋ ਕਿਹਾ ਉਹ ਸੱਚ ਹੈ ਬਿਲਕੁਲ, ਵੀ ਆਪਾਂ ਇਹ ਜਿੰਨੇ ਵੀਰ ਸਾਡੇ ਨਾਲ ਅੱਗੇ ਤੋਂ ਅੱਗੇ ਜੁੜਦੇ ਜਾ ਰਹੇ ਆ, ਇਹ ਇੱਕ ਪਰ ਵੱਡਾ ਪਰਿਵਾਰ ਬਣਦਾ ਜਾ ਰਿਹਾ। ਅਤੇ ਇਹਨਾਂ ਲਵਾਰਸ ਜਿਹੜੇ ਰੋਡਾਂ 'ਤੇ ਪਏ ਸੀ, ਇਹਨਾਂ ਲਈ ਇੱਕ ਘਰ ਬਣ ਗਿਆ ਅਤੇ ਨਾਲ ਹੋਸਪਿਟਲ ਦੀ ਸੇਵਾ ਜਾ ਰਹੀ ਆ, ਐਂਬੂਲੈਂਸ ਦੀ ਸੇਵਾ ਜਾ ਰਹੀ ਆ, ਫਾਇਰ ਬ੍ਰਿਗੇਡ ਦੀ ਸੇਵਾ ਜਾ ਰਹੀ ਆ, ਬਹੁਤ ਵੱਡੀ ਸੇਵਾ ਆ। ਅਤੇ ਸਾਰੇ ਵੀਰਾਂ ਦਾ, ਜਿਹੜੇ ਵੀਰ ਮਨਜੋਤ ਨਾਲ ਖੜ੍ਹਦੇ ਆ, ਮੈਂ ਦਿਲੋਂ ਧੰਨਵਾਦ ਉਹਨਾਂ ਕਰਦਾ ਉਹਨਾਂ ਵੀਰਾਂ ਦਾ। ਅਤੇ ਮੈਂ ਆਸ ਵੀ ਕਰਦਾ ਵੀ ਇਵੇਂ ਹੀ ਸਾਰੇ ਵੀਰ ਮਨਜੋਤ ਵੀਰ ਨਾਲ ਖੜ੍ਹੇ ਰਹਿਣਗੇ ਅਤੇ ਆਪਣਾ ਪਰਿਵਾਰ ਹੋਰ ਵਾਧਾ ਫੁੱਲਦਾ ਰਹੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਮੇਰਾ ਵੀਰ ਗੁਰਵੀਰ ਸਿੰਘ ਚਟਾਲਾ, ਉਹ ਵੀ ਦੋ ਸ਼ਬਦ ਬੋਲੂਗਾ। ਬਾਕੀ ਜੋ ਗੁਰਿੰਦਰ ਵੀਰ ਨੇ ਕਿਹਾ, ਗੱਲ ਨੀਤ ਦੀ ਆ। ਨੀਤ ਸੱਚੀ ਸੀ ਸਾਡੀ ਸਾਰੀ ਟੀਮ ਦੀ, ਨੀਤ ਸੱਚੀ ਸੀ। ਇੱਕ ਅਸੀਂ ਕਦੀ ਵੀ ਪਲਾਨ ਕਰਕੇ ਨਹੀਂ ਚੱਲਨੇ। ਅਸੀਂ ਮਹਾਰਾਜ ਦੀ ਨੁਮਾਇੰਦਗੀ ਅਸੀਂ ਗੁਰੂ ਸਾਹਿਬ ਦੀ ਲਈ ਆ, ਬਾਬਾ ਦੀਪ ਸਿੰਘ ਦੀ ਲਈ ਆ। ਉਹਦੇ ਓਟ ਆਸਰੇ ਦੇ ਨਾਲ ਉਹਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਜਦੋਂ ਵੀ ਕੋਈ ਚੰਗਾ ਕੰਮ ਹੋਣਾ ਉਹ ਕਰ ਦੇਣਾ। ਕਦੀ ਇਹ ਨਹੀਂ ਦੇਖਣਾ ਉਹਦਾ ਨਾ ਨਫਾ ਨੁਕਸਾਨ, ਕਦੀ ਨਹੀਂ ਅਸੀਂ ਸੋਚਿਆ। ਅਸੀਂ ਸਿਰਫ ਇਹ ਦੇਖਿਆ ਇੱਥੇ ਇਨਸਾਨੀਅਤ ਆ, ਇੱਥੇ ਇਹ ਕੰਮ ਚੰਗਾ ਆ, ਆਪਾਂ ਨੂੰ ਪਹਿਲ ਦੇ ਆਧਾਰ 'ਤੇ ਕਰਨਾ ਚਾਹੀਦਾ। ਬਾਂਹ ਉਸ ਪਰਮਾਤਮਾ ਨੇ ਫੜੀ ਆ, ਚਾਹੇ ਜਿੱਡਾ ਵੱਡੀ ਕਾਰਜ ਹੋਵੇ, ਕਦੀ ਸਾਡੇ ਮਤਲਬ ਕਦੀ ਪਰਮਾਤਮਾ ਨੇ ਡੋਲਣ ਹੀ ਨਹੀਂ ਦਿੱਤਾ। ਜੇ ਕੋਈ ਔਂਕੜ ਆ ਜਾਣੀ ਸਾਡੇ, ਕਦੀ ਮਤਲਬ ਇੰਨੇ ਔਖੇ ਦਿਨ ਵੀ ਆ ਜਾਣ ਤੇ ਆਪਾਂ ਅਰਦਾਸ ਕਰਨੀ ਮਹਾਰਾਜ ਦੇ ਚਰਨਾਂ 'ਚ। ਸਾਨੂੰ ਆਪ ਨਹੀਂ ਪਤਾ ਪਰਮਾਤਮਾ ਨੇ ਕਦੋਂ ਕੱਢ ਕੇ ਸਾਡੀ ਬਾਂਹ ਫੜ ਕੇ ਸਾਨੂੰ ਬਾਹਰ ਕੱਢ ਦੇਣਾ। ਇਸ ਪਰਮਾਤਮਾ ਨੇ, ਮੈਂ ਕਹਾਂ ਅਸੀਂ ਜੋ ਮੰਗਿਆ, ਜੋ ਮਨ 'ਚ ਸੋਚਦੇ ਨਾ, ਉਹ ਪਰਮਾਤਮਾ ਪੂਰੀ ਕਰ ਦਿੰਦਾ। ਐਤਕੀ ਹੜ੍ਹਾਂ ਦੇ ਵਿੱਚ ਕਿੱਡੀ ਵੱਡੀ ਜੇ ਸੰਸਥਾ ਨੇ ਐਡਾ ਪੂਰੇ ਐਡੀ ਸੇਵਾਵਾਂ ਕਰ ਸਕੀ ਹੈ ਨਾ, ਤੇ ਤੁਹਾਡੀ ਬਦੌਲਤ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਹੀ ਹੋ ਸਕੀਆਂ। ਕਿਉਂਕਿ ਅਸੀਂ ਮਨ 'ਚ ਕਦੀ ਵੀ ਸੋਚਣਾ ਵੀ ਆਹ ਪਰਮਾਤਮਾ ਵੀ ਗੁਰੂ ਸਾਹਿਬ ਆਹ ਚੀਜ਼ ਕੰਮ ਲੱਗੇ ਆ ਕਰਨ, ਤੇ ਉਹ ਕੰਮ ਸਾਡੇ ਲਈ ਕੋਈ ਔਕੜ ਨਹੀਂ ਆਉਣੀ, ਰਾਹ ਬਣਦੇ ਜਾਂਦੇ ਸੀ ਉੱਧਰ ਨੂੰ। ਤੇ ਇਸ ਕਰਕੇ ਇਹ ਸਭ ਇੱਥੇ ਸਾਡੀ ਟੀਮ ਦੀ ਸੱਚੀ ਨੀਤ ਆ, ਮਿਹਨਤ ਆ। ਮੈਂ ਇਕੱਲਾ ਨਹੀਂ, ਮੇਰੇ ਨਾਲ ਟੀਮ ਆ ਇੱਕ ਬਹੁਤ ਵੱਡੀ, ਜਿਹੜੀ ਜਿਹੜੇ ਇੱਕ ਦਿਨ ਰਾਤ ਇੱਕ ਕਰਕੇ ਇਸ ਸੰਸਥਾ ਦੇ ਨਾਲ ਜੁੜੇ ਹੋਏ ਆ। ਹੁਣ ਐਕਸੀਡੈਂਟ ਹੋਇਆ ਦੋ ਬੰਦਿਆਂ ਦੇ ਨਾਲ, ਤੇ ਰਾਤ ਸ਼ਾਮੀ ਹੋਇਆ ਧੁਰੀਆਂ ਦੇ ਵਿੱਚ, ਦਸੂਹੇ ਲੈ ਕੇ ਗਏ, ਦਸੂਹੇ ਨੂੰ ਜਵਾਬ ਦੇ ਦਿੱਤਾ। ਤੇ ਹੁਣ ਜਲੰਧਰ ਛੱਡ ਕੇ ਮੇਰੀ ਟੀਮ ਜਿਹੜੀ ਲੋਹੜੀ ਦੇ ਦਿਨ ਦੇਖੋ ਅੱਜ ਕਿੱਦਾਂ ਦਾ ਦਿਨ ਦੇ ਵਿੱਚ ਲੋਕ ਆਪਣੇ ਘਰਾਂ 'ਚ ਆ, ਤੇ ਉਹ ਜਲੰਧਰ ਗਏ, ਉਹ ਜਾ ਕੇ ਛੱਡ ਕੇ ਆਏ। ਬਾਕੀ ਵੀਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵਿਚਾਰਾਂ ਦੀ ਸਾਂਝ ਮੇਰੇ ਭਰਾਵਾਂ ਨੇ ਪਾਈ ਆ। ਮੇਰੇ ਵੱਡੇ ਵੀਰ ਸਰਦਾਰ ਪੁਰਸ਼ੋਤਮ ਸਿੰਘ ਜੀ, ਵੀਰ ਮਨਜੋਤ ਸਿੰਘ ਤਲਵੰਡੀ, ਭਾਜੀ ਗੁਰਿੰਦਰ ਸਿੰਘ ਜੀ ਮੈਲਬੌਰਨ ਤੋਂ, ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਲੋਕ ਜੇ ਸੋਚਦੇ ਹੋਣਗੇ ਇਸ ਪਾਸੇ ਨੂੰ ਕਿ ਵੀ ਇਹ ਹੋ ਨਹੀਂ ਸਕਦਾ, ਨਾ ਹੋਣ ਵਾਲੀ ਸੋਚ ਨੂੰ ਕਰਕੇ ਦਿਖਾਇਆ। ਸੋ ਮੈਂ ਐਂਟਰ ਕਰਦਿਆਂ ਬੜਾ ਮਨ ਖੁਸ਼ ਹੁੰਦਾ। ਲੋਕ ਆਪਣੇ ਪਰਿਵਾਰਾਂ ਨਾਲ ਲੋਹੜੀਆਂ ਮਨਾਉਂਦੇ ਨੇ, ਮਨਾਉਣੀਆਂ ਚਾਹੀਦੀਆਂ ਨੇ, ਪਰ ਇਸ ਪਰਿਵਾਰ ਨੂੰ ਵੀ ਗੁਰੂ ਮਹਾਰਾਜ ਦੀ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਇਸ ਪਰਿਵਾਰ ਨੇ ਸਾਂਝਿਆ ਆ, ਇਹਨਾਂ ਨੂੰ ਸਿਜਦਾ ਆ। ਗੁਰੂ ਮਹਾਰਾਜ ਕਿਰਪਾ ਕਰਨ। ਮਨਜੋਤ ਸਿੰਘ ਹੁਣਾਂ ਦੀ ਗੱਲ, ਗੁਰਿੰਦਰ ਭਾਈ ਦੀ ਗੱਲ, ਲੰਬਾ ਸਫ਼ਰ ਗਿਆਰਾਂ ਸਾਲ ਦਾ ਤਕਰੀਬਨ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ, ਇਹੀ ਗੱਲ ਦੇਖੀ ਹੈ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੰਸਥਾ ਚੱਲ ਰਹੀ ਆ ਤੇ ਇੱਦਾਂ ਹੀ ਗੁਰੂ ਮਹਾਰਾਜ ਕਿਰਪਾ ਬਣਾਈ ਰੱਖਣ ਤੇ ਇਹੋ ਜਿਹੇ ਜਿੰਦਾ ਦਿਲ ਭਰਾ ਤੇ ਜਿਹੜੇ ਕੋ ਵਿਦੇਸ਼ਾਂ 'ਚ ਜਿੰਦਾ ਦਿਲ ਭਰਾ ਬੈਠੇ ਨੇ, ਕੋ ਸਾਡੇ ਇਲਾਕੇ 'ਚ, ਸਾਡੇ ਪੰਜਾਬ 'ਚ ਜਿੰਦਾ ਦਿਲ ਭਰਾ ਬੈਠੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਦੋਂ ਇੱਥੇ ਆ ਕੇ ਦੇਖੀਦਾ ਮਨ ਨੂੰ ਸਕੂਨ ਆਉਂਦਾ ਕਿ ਵੀ ਦੁਨੀਆ ਦੇ ਵਿੱਚ ਹਰ ਕੋਈ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਕਰਦਾ ਆ, ਪਰ ਕੌਣ ਕਿਸੇ ਲਈ ਕਰਦਾ ਆ? ਉਹ ਜਿਹੜਾ ਆ ਉਹ 'ਤੇ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਆ। ਸੋ ਵੱਧ ਤੋਂ ਵੱਧ ਇਸ ਸੰਸਥਾ ਦੇ ਨਾਲ, ਇਹ ਸੰਸਥਾ ਕੁਛ ਵਿਸ਼ੇਸ਼ ਵਿਅਕਤੀਆਂ ਦੀ ਨਹੀਂ, ਇਹ ਸਾਰੇ ਸਮੁੱਚੇ ਇਲਾਕੇ ਦੀ ਆ, ਸਮੁੱਚੇ ਜ਼ਿਲ੍ਹੇ ਦੀ ਆ, ਸਮੁੱਚੇ ਪੰਜਾਬ ਦੀ ਆ। ਜਿੱਥੇ ਜਿੱਥੇ ਵੀ ਕੋਈ ਇਸ ਸੰਸਥਾ ਨਾਲ ਜੁੜਿਆ, ਉਹ ਇਸ ਸੰਸਥਾ ਦਾ ਮੈਂਬਰ ਆ। ਗੱਲ ਇਹ ਆ ਵੀ ਗੁਰੂ ਮਹਾਰਾਜ ਨੇ ਸੇਵਾ ਲੈਣੀ, ਉਹ ਮੇਰੇ ਵੀਰ ਆਪਣਾ ਪਰਿਵਾਰ ਛੱਡ ਕੇ, ਮੈਂ ਇਸ ਗੱਲ ਦੀ ਕੋਈ ਗੱਲ ਗੁਰੇਜ਼ ਨਹੀਂ ਕਰੂੰਗਾ ਗੱਲ ਕਹਿਣ ਤੋਂ। ਹਾਲਾਂਕਿ ਬੱਚੀਆਂ, ਕਿਹੜਾ ਬੱਚਾ ਨਹੀਂ ਚਾਹੁੰਦਾ ਵੀ ਮੇਰਾ ਪਿਤਾ ਸਾਡੇ ਨਾਲ ਆ ਕੇ ਰਾਤ ਨੂੰ ਸੌਵੇਂ। ਮਹੀਨਾ ਮਹੀਨਾ ਬੱਚੇ ਮੂੰਹ ਨਹੀਂ ਦੇਖਦੇ, ਘਰ ਬਾਰ ਛੱਡਣੇ। ਮੈਂ ਆਪਣੀ ਖੁਦ ਦੀ ਇੱਕ ਦਿਨ ਦੀ ਦੱਸਦਾ, ਵੀਰ ਮਨਜੋਤ ਸਿੰਘ ਤਲਵੰਡੀ ਤੇ ਅਸੀਂ ਇਕੱਠੇ ਬੈਠੇ, ਇੱਕ ਮਿੰਟ 'ਚ ਫੋਨ ਆਇਆ ਕਿਸ਼ਨਗੜ੍ਹ ਸਾਈਡ ਤੋਂ, ਗੁਰਿੰਦਰ ਭਾਜੀ ਵੀਡੀਓ ਆਈ, ਕਿਸੇ ਵਿਅਕਤੀ ਦੇ ਕੀੜੇ ਚੱਲ ਰਹੇ ਸੀ। ਉਹ ਸੱਚਾਈ ਇਸ ਗੱਲ ਦੀ ਆ ਵੀ ਜਦੋਂ ਮੈਂ ਵੀਡੀਓ ਦੇਖੀ ਤੇ ਸਿਰਫ ਦਸ ਸੈਕਿੰਡ ਚੱਲ ਕੇ ਮੈਂ ਕਿਹਾ ਯਾਰ ਮੇਰੇ ਤੋਂ ਦੇਖੀ ਨਹੀਂ ਜਾਂਦੀ। ਤੇ ਮੈਂ ਕਿਹਾ ਹੁਣ ਫਿਰ ਕਹਿੰਦਾ ਵੀ ਚੱਲੇ ਆ ਸਿੰਘ, ਇਹ ਗੁਰੂ ਮਹਾਰਾਜ ਦੀ ਕਿਰਪਾ ਆ। ਮੈਂ ਕਹਿੰਦਾ ਕੋਈ ਆਮ ਬੰਦਾ ਇਹ ਹੱਥਾਂ ਨਾਲ ਕੱਢ ਦਿੰਦਾ ਕੀੜੇ, ਕੋਈ ਜਿਹੜੇ ਬਹੁਤ ਚਲੋ ਕਈ ਮੇਰੇ ਭਰਾ ਆ ਜਿਹੜਿਆਂ ਨੂੰ ਇਸ ਗੱਲ ਦਾ ਵੀ ਹੈਗਾ ਕਿ ਵੀ ਖਰੇ ਸਭ ਕੁ ਜਿਹੜਾ ਆ ਵੀ ਉਹ ਭਰਾ ਚੱਲਦੇ ਆ, ਤੇ ਪਰ ਇਹ ਜਿਹੜੀ ਇਹ ਆ ਨਾ ਜਿਹੜੀ ਮਾਨਸਿਕਤਾ ਐਡੀ ਤਗੜੀ, ਦ੍ਰਿੜ ਨਿਸ਼ਚਾ, ਉਹ ਕੀੜੇ ਭਾਜੀ ਦੇਖਣੇ ਸਾਡੇ ਵਰਗੇ ਜਿਹੜੇ ਆ ਮਨਮੁਖ ਬੰਦਿਆਂ ਲਈ ਉਹ ਬਹੁਤ ਵੱਡੀ ਗੱਲ ਆ। ਤੇ ਜਿਹੜੇ ਬੰਦੇ ਨੇ ਹੱਥੀਂ ਕੱਢ ਕੇ ਤੇ ਉਹਨੂੰ ਸਫਾਈ ਕਰਾ ਕੇ ਤੇ ਆ ਜਿੰਨੇ ਦੱਸਦੇ ਆ, ਇਹਨਾਂ ਚੋਂ ਸੱਤਰ ਪਰਸੈਂਟ ਉਹਨਾਂ ਹਾਲਾਤਾਂ 'ਚੋਂ ਆਏ। ਤੇ ਗੁਰੂ ਮਹਾਰਾਜ ਇੱਥੇ ਕਿਰਪਾ ਰੱਖੇ। ਬਹੁਤ ਬਹੁਤ ਧੰਨਵਾਦ। ਇਹੋ ਜਿਹੇ ਦਿਨ ਪਰਬ ਤੇ, ਉੱਦਾਂ ਵੀ ਨਹੀਂ ਵੀ ਦਿਨ ਪਰਬ ਤੇ ਘਰ ਤੁਸੀਂ ਰਹਿਣਾ ਹੁੰਦਾ ਸੰਗਤ ਜੀ, ਪਰ ਜਦੋਂ ਵੀ ਕਦੇ ਸਮਾਂ ਲੱਗੇ ਇਹਨਾਂ ਵਿੱਚ ਆਪਣਾ ਇੱਕ ਘੰਟਾ ਡੇਢ ਘੰਟਾ ਜ਼ਰੂਰ ਆ ਕੇ ਬਿਤਾਇਆ ਕਰੋ, ਮਨ ਨੂੰ ਬਹੁਤ ਤਸੱਲੀ ਮਿਲਦੀ ਆ। ਇੱਦਾਂ ਹੀ ਪ੍ਰਮਾਤਮਾ ਕਿਰਪਾ ਰੱਖੇ ਸਾਡੀ ਸੰਸਥਾ ਤੇ, ਤੇ ਜਿੰਨੇ ਵੀ ਸਾਡੀ ਸੰਸਥਾ ਦੇ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਕੋਈ ਬੈਠਾ, ਸਾਰੇ ਵੀਰਾਂ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।